ਲਓ ਜੀ, ਅੱਜ ਦਿਨ ਦੀ ਸ਼ੁਰੂਆਤ ਹੋ ਚੁੱਕੀ ਆ। ਹਸਰਤ ਉੱਠ ਤਾਂ ਕਾਫੀ ਟਾਈਮ ਤੋਂ ਗਈ ਸੀ, ਪਰ ਮੇਰਾ ਟਾਈਮ ਹੀ ਨਹੀਂ ਲੱਗਿਆ ਨਾ ਕਿ ਮੈਂ ਇਹਦੀ ਵੀਡੀਓ ਬਣਾ ਸਕਾਂ। ਲਓ ਜੀ, ਹੱਥ ਧੋਣ ਤੋਂ ਬਾਅਦ ਮੈਡਮ ਦੀ ਫਰਮਾਇਸ਼ ਸੀ ਕਿ ਮੈਂ ਪਾਣੀ ਪੀਣਾ ਮੰਮਾ, ਮਾਈ ਪੀਣਾ, ਮਾਈ ਪੀਣਾ। ਹੁਣ ਡਾਂਸ ਕਰਨ ਤੋਂ ਬਾਅਦ ਹਸਰਤ ਕਹਿੰਦੀ ਮੈਂ ਐਗ ਖਾਣਾ, ਐਗ ਖਾਣਾ। ਔਰੇਂਜ ਖਾਣਾ? ਕੀ ਖਾਣਾ? ਔਰੇਂਜ ਖਾਣਾ। ਥੋੜਾ ਜਿਹਾ ਰੋਣ ਤੋਂ ਬਾਅਦ ਹੁਣ ਹਸਰਤ ਆਪਣਾ ਦੁੱਧ ਪੀ ਰਹੀ ਆ। ਹੁਣ ਮੇਰਾ ਪੁੱਤ ਲੱਗਾ ਹੈ ਨਹੀਂ ਕਰਨਾ। ਹੁਣ ਮੈਂ ਆਪਣੇ ਪੁੱਤ ਨੂੰ ਨਵਾ ਕੇ ਉਹਦਾ ਸਿਰ ਵੀ ਵਾਹ ਦਿੱਤਾ ਹੈ। ਹੁਣ ਤੁਸੀਂ ਸਾਰੇ ਜਾਣੇ ਦੱਸੋ ਕਿ ਮੇਰਾ ਪੁੱਤ ਕਿਵੇਂ ਦਾ ਲੱਗ ਰਿਹਾ ਹੈ। ਪੂਰੇ ਦਿਨ ਵਿੱਚ ਹਸਰਤ ਵੈਸੇ ਤਾਂ ਹੋਰ ਵੀ ਬਹੁਤ ਕੁਝ ਕਰਦੀ ਆ, ਪਰ ਮੇਰੇ ਕੋਲੋਂ ਸਾਰੀਆਂ ਰਿਕਾਰਡ ਨਹੀਂ ਕੀਤੀਆਂ ਜਾਂਦੀਆਂ। ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਹੈਗੀਆਂ ਜੋ ਕਿ ਮੈਂ ਇਹਦੀਆਂ ਵੀਡੀਓਜ਼ ਬਣਾ ਲੈਂਦੀ ਹੁੰਦੀ ਹਾਂ। ਵੈਸੇ ਮੈਨੂੰ ਹਜੇ ਇੰਨੀ ਚੰਗੀ ਤਰ੍ਹਾਂ ਵੀਡੀਓ ਬਣਾਉਣੀ ਹੈ, ਮਤਲਬ ਵਲੋਗ ਬਣਾਉਣਾ ਵੀ ਨਹੀਂ ਆਉਂਦਾ ਹੈਗਾ, ਪਰ ਮੈਂ ਫਿਰ ਵੀ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਬਣਾਵਾਂ ਇਹਦੇ।